ਜਿਹੜੇ ਕੀਤੇ ਜਾਣ।
ਦੇਖੋ, ਸਭ ਤੋਂ ਵੱਡਾ ਕੰਮ ਜਿਹੜਾ ਬਠਿੰਡੇ ਦਾ ਸੀਗਾ, ਉਹ ਸੀਗਾ ਕਿ ਇੱਥੋਂ ਦਾ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਜਿਹੜਾ ਪਲਾਂਟ ਸੀਗਾ, ਉਹ ਕਿਉਂਕਿ ਦਰਮਿਆਨ ਚ ਆ ਗਿਆ ਸੀ, ਸੰਘਣੀ ਆਬਾਦੀ ਦੇ ਆ ਗਿਆ ਸੀ ਔਰ ਉਹਨੂੰ ਬਠਿੰਡੇ ਸ਼ਹਿਰ ਤੋਂ, ਆਬਾਦੀ ਤੋਂ ਦੂਰ ਕਿਤੇ ਲੈ ਕੇ ਜਾਣਾ ਹੈ। ਤਾਂ ਇਦੋਂ ਪਹਿਲਾਂ ਸਰਕਾਰ ਫੈਸਲਾ ਲੈ ਚੁੱਕੀ ਹੈ ਕਿ ਅੰਮ੍ਰਿਤਸਰ, ਜਲੰਧਰ, ਬਠਿੰਡਾ ਤੇ ਪਟਿਆਲਾ ਦੇ ਜਿਹੜੇ ਵੇਸਟ ਡੰਪ ਹੈ, ਇਹਨਾਂ ਨੂੰ ਰੀਲੋਕੇਟ ਕਰਨਾ ਹੈ। ਰੀਲੋਕੇਸ਼ਨ ਕਮੇਟੀ ਜਿਹੜੀ ਹੈ, ਉਹ ਉਹ ਉਹਦਾ ਗਠਨ ਹੋ ਚੁੱਕਿਆ ਹੈ ਔਰ ਅਗਲੇ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਨਵੀਂ ਸਾਈਟ ਤੇ ਇਹਨਾਂ ਪਲਾਂਟਾਂ ਨੂੰ ਲੈ ਕੇ ਜਾਵਾਂਗੇ। ਸਭ ਤੋਂ ਵੱਡਾ ਬਠਿੰਡੇ ਸ਼ਹਿਰ ਦਾ ਇਹ ਕੰਮ ਸੀ। ਇੱਕ ਵੱਡਾ ਕੰਮ ਸੀ ਇੱਥੇ ਸ਼ਾਮਲਾਟ ਤੇ ਵਕਫ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ, ਜਿੱਥੇ ਲੋਕਾਂ ਨੇ ਘਰ ਪਾ ਚੁੱਕੇ ਹੈ, ਉਹਨਾਂ ਨੂੰ ਉਹਨਾਂ ਦੀ ਮਲਕੀਅਤ ਜਿਹੜੀ ਹੈ ਉਹ ਮਾਲਕੀ ਮਿਲ ਸਕੇ, ਇਹ ਵੱਡਾ ਕੰਮ ਹੈ। ਤੀਸਰਾ ਕੰਮ ਹੈ ਕਿ ਇੱਥੇ ਦੇ ਜਿਹੜੇ ਸੂਏਜ ਤੇ ਪਾਣੀ ਦਾ ਜਿਹੜਾ ਨਿਜ਼ਾਮ ਹੈ ਸ਼ਹਿਰ ਦਾ, ਇਹ ਦਰਹਮ ਬਰਹਮ ਹੋਇਆ ਪਿਆ, ਇਹਨੂੰ ਸਹੀ ਕਰੀਏ, ਕਿਉਂਕਿ ਅਗਲੇ ਤਿੰਨ ਚਾਰ ਮਹੀਨਿਆਂ 'ਚ ਬਾਰਿਸ਼ਾਂ ਆ ਜਾਣਗੀਆਂ ਔਰ ਇਹ ਸਾਰਾ ਸ਼ਹਿਰ ਜਿਹੜਾ ਇਹ ਡੁੱਬ ਜਾਂਦਾ ਹੈ। ਚੌਥਾ ਕੰਮ ਹੈ ਕਿ ਇੱਥੇ ਜਿਹੜੇ, ਕਿਉਂਕਿ ਰੇਲਵੇ ਦਾ ਬੜਾ ਵੱਡਾ ਮਰਕਜ਼ ਹੈ, ਬੜੀਆਂ ਲਾਈਨਾਂ ਇੱਥੋਂ ਨਿਕਲਦੀਆਂ ਤੇ ਕਈ ਅੰਡਰਬ੍ਰਿਜ ਤੇ ਓਵਰਬ੍ਰਿਜ ਜਿਹੜੇ ਹੈ ਉਹ ਵੀ ਬਣਾਉਣ ਵਾਲੇ ਰਹਿੰਦੇ ਹੈ, ਤਾਂ ਇਹ ਬੜਾ ਵੱਡਾ ਕੰਮ ਹੈ। ਔਰ ਪੰਜਵਾਂ ਕੰਮ ਜਿਹੜਾ ਇੱਥੇ ਇੰਪਰੂਵਮੈਂਟ ਟਰਸਟ ਦੇ ਕੋਈ ਕੁਝ ਕਾਲੋਨੀ ਸੀਗੀਆਂ, ਉਹਨਾਂ ਦੇ ਵੀ ਕੋਈ ਇਨਹਾਂਸਮੈਂਟ ਆ ਚੁੱਕੀ ਹੈ ਵਗੈਰਾ ਵਗੈਰਾ। ਸੋ ਇਹ ਸਾਰੇ ਕੰਮ ਕੰਮ ਨਾ ਕੋਈ ਵੱਡਾ ਹੈ, ਨਾ ਕੋਈ ਛੋਟਾ ਹੈ, ਪਰ ਜਿਸ ਤਰ੍ਹਾਂ ਮੈਂ ਆਪਣੇ ਲੈਕਚਰ ਦੇ ਵਿੱਚ ਕਿਹਾ ਕਿ ਸਭ ਤੋਂ ਵੱਡਾ ਕੰਮ ਜਿਹੜਾ ਬਠਿੰਡੇ ਦਾ ਹੈ, ਔਰ ਉਹ ਕਿਸੇ ਖਾਸ ਇਲਾਕੇ ਨਾਲ ਉਹਦਾ ਕੋਈ ਤਅੱਲਕ ਨਹੀਂ, ਕਿ ਬਠਿੰਡੇ ਦੇ ਵਿੱਚ ਜਿਹੜਾ ਕਾਰੋਬਾਰ ਦਾ ਪਹੀਆ ਜਾਮ ਹੋ ਚੁੱਕਿਆ, ਇਹ ਕਾਰੋਬਾਰ ਦਾ ਪਹੀਆ ਤੇਜ਼ੀ ਨਾਲ ਚੱਲ ਸਕੇ, ਸਾਡੇ ਬੱਚਿਆਂ ਲਈ ਰੋਜ਼ਗਾਰ ਦੇ ਮੌਕੇ ਅਸੀਂ ਪੈਦਾ ਕਰ ਸਕੀਏ। ਦੋ ਚਾਰ ਪੰਜ ਵੱਡੇ ਕਾਰਖਾਨੇ ਜਿਹੜੇ ਹੈ, ਮਸਲਨ ਕੋਈ ਮੋਟਰਸਾਈਕਲ ਬਣਾਉਣ ਦਾ ਕਾਰਖਾਨਾ ਜਾਂ ਕੋਈ ਪੈਟਰੋਕੈਮੀਕਲ, ਜਿਹਦੇ ਨਾਲ ਵੱਡੀ ਪੱਧਰ ਤੇ ਦਸ ਪੰਦਰਾਂ ਵੀਹ ਹਜ਼ਾਰ ਜਾਂ ਲੱਖ ਬੱਚੇ ਨੂੰ ਨੌਕਰੀ ਮਿਲ ਸਕੇ ਮਾਲਵੇ ਦੇ ਇਸ ਖਿੱਤੇ 'ਚ, ਸਭ ਤੋਂ ਵੱਡੀ ਸਰਕਾਰ ਦੀ ਪ੍ਰਾਇੋਰਟੀ ਜਿਹੜੀ ਹੈ ਇਹ ਹੋਏਗੀ। ਸਭ
ਅੱਛਾ ਸਰ, ਇੱਕ ਵਿਜੀਲੈਂਸ ਜਾਂਚ ਤੁਸੀਂ ਕਰਾਉਣ ਦਾ ਆਖਿਆ ਨਗਰ ਨਿਗਮ ਵਗੈਰਾ ਜਿਹੜਾ ਹੋ ਰਿਹਾ ਤਰਵੈਣੀ ਕੰਪਨੀ, ਕੀ ਇਹਦੀ ਜਾਂਚ ਹੋਊਗੀ ਸਾਰੀ ਜਿਵੇਂ?
ਸਭ ਜਿੰਨੀਆਂ ਵੀ ਕੋਈ ਕੋਈ ਖਾਸ ਨਹੀਂ, ਪਰ ਸਭ ਤੋਂ ਵੱਡੀ ਗੱਲ ਹੈ ਕਿ ਜੋ ਖਰਚੇ ਪੰਜਾਬ ਸਰਕਾਰ ਦੇ ਪਿਛਲੇ ਤਿੰਨ ਸਾਲਾਂ ਤੋਂ ਹੋਏ ਆ, ਜਿਹਨੂੰ ਮੇਜਰ ਖਰਚੇ ਕਹਿੰਦੇ, ਛੋਟੇ ਨਹੀਂ, ਜਿਹੜੇ ਵੱਡੇ ਖਰਚੇ ਹੋਏ ਆ, ਸਭ ਤੋਂ ਪਹਿਲਾਂ ਤਾਂ ਉਹਦਾ ਇੱਕ ਇੰਡੀਪੈਂਡੈਂਟ ਥਰਡ ਪਾਰਟੀ ਆਡਿਟ ਕਰਾਵਾਂਗੇ। ਕਿਸੇ ਨਾ ਸਾਡਾ ਆਡਿਟ ਹੋਊਗਾ, ਨਾ ਉਹਨਾਂ ਦਾ ਹੋਊਗਾ, ਇੱਕ ਥਰਡ ਪਾਰਟੀ ਆਡਿਟ ਹੋਊਗਾ। ਬਿਜਲੀ ਬੋਰਡ ਦਾ ਵੀ ਹੋਏਗਾ। ਮੈਂ ਅਖਬਾਰਾਂ 'ਚ ਖਬਰਾਂ ਪੜ੍ਹ ਰਿਹਾ ਸੀ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਸਾਹਿਬ, ਜਿਹੜੇ ਕਿ ਲੋਕਲ ਬਾਡੀਜ਼ ਦੇ ਮਿਨਿਸਟਰ ਹੈ, ਉਹਨਾਂ ਨੇ ਨਗਰ ਨਿਗਮ ਜਲੰਧਰ ਦਾ ਵੀ ਕਰਾਇਆ ਹੈ, ਬਿਜਲੀ ਬੋਰਡ ਦਾ ਵੀ। ਕਹਿਣ ਦਾ ਮਤਲਬ ਹੈ ਕਿ ਮੁਲਕ ਦੇ ਸਰਮਾਏ ਨਾਲ ਜੇ ਕਿਸੇ ਨੇ ਖਿਲਵਾੜ ਕੀਤਾ, ਜੇ ਕਿਸੇ ਨੇ ਕੋਈ ਬੇਨਿਯਮੀਆਂ ਕੀਤੀਆਂ, ਤਾਂ ਫਿਰ ਇਹ ਸਾਡਾ ਧਰਮ ਹੋਏਗਾ ਕਿ ਅਸੀਂ ਉਹਨਾਂ ਲੋਕਾਂ ਨੂੰ ਕਾਨੂੰਨ ਦੇ ਸ਼ਿਕੰਜੇ 'ਚ ਲੈ ਕੇ ਆਈਏ। ਕਾਨੂੰਨ ਜਿਹੜਾ ਹੈ ਉਹ ਵੱਡੇ ਛੋਟੇ ਦੀ, ਅਮੀਰ ਗਰੀਬ ਦੀ ਕੋਈ ਤਮੀਜ਼ ਨਹੀਂ ਕਰਦਾ। ਇਸ ਗਰੀਬ ਮੁਲਕ ਦਾ ਜੇ ਕਿਸੇ ਨੇ ਪੈਸਾ ਖਾਧਾ ਤਾਂ ਉਹਨੂੰ ਉਹਦਾ ਕੋਈ ਨਾ ਕੋਈ ਹਰਜਾਨਾ ਜ਼ਰੂਰ ਭਰਨਾ ਪਏਗਾ। ਸੋ ਇਸ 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 ਨੀਅਤ ਨਾਲ ਨਹੀਂ ਅਸ ਨਾ ਅਸੀਂ ਕਾਂਗਰਸ ਪਾਰਟੀ ਨਾ ਤਾਂ ਕਿਸੇ ਨੂੰ ਤੰਗ ਕਰਨ ਦੀ ਜਿਹੜੀ ਸਿਆਸਤ ਹੈ ਉਹਦੀ ਕਦੇ ਕਾਇਲ ਰਹੀ ਹੈ, ਨਾ ਹੈ ਔਰ ਨਾ ਰਹੇਗੀ। ਪਰ ਇਹ ਵੀ ਕਾਂਗਰਸ ਪਾਰਟੀ ਦਾ ਧਰਮ ਹੈ ਕਿ ਜੇ ਕਿਸੇ ਨੇ ਇਸ ਮੁਲਕ ਨੂੰ ਲੁੱਟਿਆ ਤਾਂ ਉਹਨੂੰ ਕੋਈ ਨਾ ਕੋਈ ਹਰਜਾਨਾ ਜ਼ਰੂਰ ਦੇਣਾ।
ਹਾਂਜੀ, ਮੌੜ ਮੰਡੀ ਦੇ ਵਿੱਚ ਇਕੱਤੀ ਜਨਵਰੀ ਨੂੰ ਕਾਂਡ ਹੋਇਆ ਸੀ, ਹਲੇ ਤੱਕ ਇਨਸਾਫ ਨਹੀਂ ਮਿਲ ਸਕਿਆ।
ਬਠਿੰਡਾ ਬਾਈਪਾਸ ਰੇਲ ਪੁਲ ਦੇ ਵਿੱਚ ਟਕਰਾਉਂਦਾ ਜੀ, ਇਹਦੀ ਇਨਕੁਆਇਰੀ ਹੋਊ ਕਿ ਨਹੀਂ ਹੋਊਗੀ?
ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਠਿੰਡਾ ਬਾਈਪਾਸ ਰੇਲ ਪੁਲ ਦੇ ਵਿੱਚ ਕਿਉਂ ਟਕਰਾਉਂਦਾ, ਇਹਦੀ
ਸਭ ਸਭ
ਉਹਦੇ ਬਾਰੇ ਦੱਸੋ ਜੀ।
ਇਨਕੁਆਇਰੀ ਹੋਊ ਨਹੀਂ ਹੋਊਗੀ?
ਸਭ ਬਠਿੰਡੇ ਦਾ ਜਿਹੜਾ ਮੌੜ ਮੰਡੀ ਦੇ ਵਿੱਚ ਜਿਹੜਾ ਕਾਂਡ ਹੋਇਆ ਔਰ ਉਹ ਬੜਾ ਅਫਸੋਸਨਾਕ ਹੈ, ਸਾਨੂੰ ਉਸਕਾ ਬੜਾ ਰੰਜ ਹੈ, ਬੜਾ ਗਮ ਹੈ। ਔਰ ਜਿਹੜੀ ਉਹਦੀ ਐਸਟੀਐਫ ਬਣੀ ਸੀ, ਇੱਕ ਸਪੈਸ਼ਲ ਟਾਸਕ ਫੋਰਸ ਬਣੀ ਸੀ, ਔਰ ਉਹਦੀ ਤਹਿਕੀਕਾਤ ਜਿਹੜੀ ਹੈ ਉਹ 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 ਮੈਨੂੰ ਲੱਗਦਾ ਜਾਂ ਤਾਂ ਜਾਰੀ ਹੈ ਜਾਂ ਉਹ ਉਸ ਸ਼ਾਇਦ ਉਹ ਅਖੀਰਲੇ ਪੜਾਅ ਤੱਕ ਪਹੁੰਚ ਚੁੱਕੇ ਹੈ। ਉਹ ਕੀ ਹੈ ਉਹ ਮੈਨੂੰ ਇਸ ਗੱਲ ਦਾ ਪਤਾ ਨਹੀਂ ਹੈ। ਇਹ ਇਹਦੀ ਇਹ ਪੁਲਿਸ ਜਿਹੜੀ ਹੈ ਉਹਦੀ ਤਹਿਕੀਕਾਤ ਕਰ ਰਹੀ।
ਦੋ ਮਹੀਨੇ ਹੋ ਗਏ, ਦੋ ਮਹੀਨਿਆਂ ਦੇ ਹੋਏ ਕੁਝ ਵੀ ਨਹੀਂ ਹੋਇਆ।
ਸਭ ਇਹ ਇਹ ਕੋਈ ਨਾ ਕੋਈ ਸੁਰਾਗ ਤਾਂ ਲੱਭਣਾ ਚਾਹੀਦਾ ਔਰ ਇਹ ਇਹ ਅਸੀਂ ਇਹਦੀ ਤਹਿ ਤੱਕ ਪਹੁੰਚੇਗਾ ਪਹੁੰਚਾਂਗੇ, ਇਸ ਗੱਲ ਦਾ ਵਿਸ਼ਵਾਸ ਤੁਹਾਨੂੰ।
ਪਰਿਵਾਰ ਵੱਲੋਂ ਉਹਨਾਂ ਨੇ ਕਿਹਾ ਹੈ ਕਿ ਸਾਡੇ ਬੰਦਿਆਂ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਕੇ ਬੰਦਾ ਨੌਕਰੀ ਗਿਆ ਆਇਆ
ਮੈਨੂੰ ਸਭ ਮੈਨੂੰ ਮੈਨੂੰ ਇਸ ਗੱਲ ਦਾ ਇਲਮ ਨਹੀਂ ਹੈ ਕਿ ਸਰਕਾਰ ਵੱਲੋਂ ਉਹ ਸਰਕਾਰ ਵੱਲੋਂ ਕਿੰਨਾ ਉਹਦਾ ਮੁਆਵਜ਼ਾ ਉੱਥੇ ਐਲਾਨ ਕੀਤਾ ਗਿਆ, ਕਿਉਂਕਿ ਦੋ ਮਹੀਨੇ ਪੁਰਾਣੀ ਗੱਲ ਹੈ।
ਮੀਡੀਆ 'ਚ ਆ ਚੁੱਕੇ ਜੀ।
ਪਰ ਬਹਰਹਾਲ ਜੋ ਵੀ ਹੈ ਤਹਿ ਤੱਕ ਪਹੁੰਚਾਂਗੇ ਔਰ ਜਿਹੜੇ ਮੁਤਾਸਰੀਨ ਹੈ ਉਹਨਾਂ ਨੂੰ ਕੋਈ ਨਾ ਕੋਈ ਅਸੀਂ ਰਾਹਤ ਜਿਹੜੀ ਹੈ ਜ਼ਰੂਰ ਦੇਵਾਂਗੇ। ਮਿਹਰਬਾਨੀ ਸਾਹਿਬ, thank you. Sorry ਸਭ। ਉਹ ਉਹ ਅਸਲ 'ਚ ਕਈ ਵਾਰੀ ਜੇ ਪੂਰੀ ਗੱਲ ਪੜ੍ਹੀ ਨਾ ਹੋਵੇ ਤਾਂ ਫਿਰ ਉਹ ਉਹ ਸਿਰਫ ਇੱਥੋਂ ਤੱਕ ਹੀ ਮਹਿਦੂਦ ਹੈ ਕਿ ਸੜਕਾਂ ਦੇ ਨਾਂ ਬਦਲਾਂਗੇ। ਉਹ ਪੰਜਾਬ ਦੇ ਕਲਚਰ ਨਾਲ ਤੇ ਪੰਜਾਬ ਦੀ ਹਿਸਟਰੀ ਨਾਲ ਇੱਕ ਬਿੱਲ ਰਿਲੇਟਡ ਹੈ, ਕਾਂਗਰਸ ਪਾਰਟੀ ਦੇ ਮੈਨੀਫੈਸਟੋ ਦਾ ਹਿੱਸਾ ਹੈ। ਔਰ ਜਦੋਂ ਉਹ ਤੁਸੀਂ ਉਹ ਬਿੱਲ ਤੁਸੀਂ ਪੂਰਾ ਪੜ੍ਹੋਗੇ ਤਾਂ ਸੜਕ ਦਾ ਨਾਂ ਬਦਲਣਾ ਨਾ ਬਦਲਣਾ ਤਾਂ ਬਹੁਤ ਛੋਟੀ ਗੱਲ ਹੈ, ਇਹਦੇ ਇਸ ਬਿੱਲ ਦਾ ਹੋਰ ਵੀ ਬਹੁਤ ਵੱਡੇ ਹਿੱਸੇ। ਮਿਹਰਬਾਨੀ।